ਕਿਵੇਂ
ਪੁਲਿਸ ਨੂੰ ਕੁਝ ਮਿਲਿਆ ਕੋਈ ਮਤਲਬ ਕਲੂ ਕੋਈ ਲਾਗੇ ਡਸਟਬਿਨ 'ਚ ਕੁਝ ਮਿਲਿਆ ਹੋਵੇ?
ਨਹੀਂ, ਇਹੋ ਜਿਹਾ ਕੋਈ ਚੀਜ਼ ਨਹੀਂ।
ਕਿਉਂਕਿ ਸੂਤਰਾਂ ਅਨੁਸਾਰ ਪਤਾ ਲੱਗਾ ਕੋਈ ਇਸ ਡਸਟਬਿਨ ਤੋਂ ਕੋਈ ਕਲੂ ਵਗੈਰਾ ਮਿਲਿਆ ਕਿਸੇ ਚੀਜ਼ ਦੇ।
ਨਹੀਂ, ਇਹ ਤੱਕ ਨਹੀਂ ਕੋਈ ਸਾਹਮਣੇ ਆਈ ਗੱਲ, ਜਦੋਂ ਕੋਈ ਸਾਹਮਣੇ ਆਈ ਤੁਹਾਨੂੰ ਸ਼ੇਅਰ ਕਰਾਂਗੇ।
ਸੁਸਾਈਡ ਦਾ ਕੋਈ ਕਾਰਨ ਪਤਾ ਲੱਗਿਆ ਕਿ ਕਿਉਂ
ਜਦੋਂ
ਨਹੀਂ, ਇਹ ਤੱਕ
ਕੀਤਾ? ਤੇ ਕਿਵੇਂ ਪਤਾ ਚੱਲਿਆ ਕਿ
ਸੁਸਾਈਡ ਕੀਤੀ ਘਰ ਦੇ,
ਨਹੀਂ ਕੋਈ ਵੀ ਕੋਈ ਲੜਾਈ ਝਗੜਾ ਬਾਰੇ ਜਾਂ ਕੋਈ ਇਹੋ ਜਿਹਾ ਪਹਿਲਾਂ ਕੋਈ ਮਾਮਲਾ ਨਹੀਂ ਸੀ ਇਹੋ ਜਿਹਾ।
ਸੁਸਾਈਡ ਜਦੋਂ ਕੀਤੀ ਘਰ ਦੇ ਵਿੱਚ ਕੋਈ ਸੀਗਾ?
ਕੋਈ ਨੋਟ ਵਗੈਰਾ ਬਰਾਮਦ ਹੋਇਆ, ਸੁਸਾਈਡ ਨੋਟ ਕੁਝ?
ਨਹੀਂ, ਸੁਸਾਈਡ ਨੋਟ ਨਹੀਂ ਜੀ, ਕੋਈ ਕੱਟ ਨਹੀਂ।
ਕੋਈ ਸਰ ਬੋਡੀ ਤੇ ਕੱਟ ਵਗੈਰਾ ਹੋਵੇ, ਕੁਝ ਹੋਵੇ?
125 ਬਿਹਾਰ ਆ ਤੇ 5 ਸਾਲ ਤੋਂ ਰਹਿ ਰਹੀ ਹੈ ਕੁੜੀ, ਬਿਲੋਂਗ ਉੱਤਰ ਪ੍ਰਦੇਸ਼ ਨੂੰ ਕਰਦੀ ਹੈ, 5 ਸਾਲ ਤੋਂ ਕੰਮ ਕਰਦੀ ਹੈ। ਉੱਥੇ ਵੀ ਲੇਡੀਜ਼ ਹੀ ਰਹਿ ਰਹੀ ਹੈ, 65-70 ਸਾਲ ਦੇ ਬਜ਼ੁਰਗ ਹੈ।
ਜੀ।
ਤੇ ਉਹ ਰਾਤ ਨੂੰ ਰੋਟੀ ਪਾਣੀ ਖਾ ਕੇ ਠੀਕ 11 ਕੁ ਵਜੇ ਉੱਪਰ ਗਈ ਹੈ।
ਬਤੌਰ ਕੇਅਰ ਟੇਕਰ ਦਾ ਕੰਮ ਕਰਦੀ ਹੈ?
ਕੇਅਰ ਟੇਕਰ।
ਕੀ ਕਾਰਨ ਕੀ ਸੁਸਾਈਡ ਦਾ ਪਤਾ ਲੱਗਾ ਕੁਛ?
ਨਹੀਂ ਜੀ, ਸੁਸਾਈਡ ਦਾ ਨਹੀਂ ਪਤਾ, ਤਫਤੀਸ਼ ਜਾਰੀ ਹੈ, ਪੜਤਾਲ ਜਾਰੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਸ਼ੇਅਰ ਕੀਤਾ ਜਾਊ।
ਕਿਵੇਂ
ਪੁਲਿਸ ਨੂੰ ਕੁਝ ਮਿਲਿਆ ਕੋਈ ਮਤਲਬ ਕਲੂ ਕੋਈ ਲਾਗੇ ਡਸਟਬਿਨ 'ਚ ਕੁਝ ਮਿਲਿਆ ਹੋਵੇ?
ਤੇ ਜਦੋਂ
ਨਹੀਂ, ਇਹੋ ਜਿਹਾ ਕੋਈ ਚੀਜ਼ ਨਹੀਂ।
ਕਿਉਂਕਿ ਸੂਤਰਾਂ ਅਨੁਸਾਰ ਪਤਾ ਲੱਗਾ ਕੋਈ ਇਸ ਡਸਟਬਿਨ ਤੋਂ ਕੋਈ ਕਲੂ ਵਗੈਰਾ ਮਿਲਿਆ ਕਿਸੇ ਚੀਜ਼ ਦੇ।
ਨਹੀਂ, ਇਹ ਤੱਕ ਨਹੀਂ ਕੋਈ ਸਾਹਮਣੇ ਆਈ ਗੱਲ, ਜਦੋਂ ਕੋਈ ਸਾਹਮਣੇ ਆਈ ਤੁਹਾਨੂੰ ਸ਼ੇਅਰ ਕਰਾਂਗੇ।
ਸੁਸਾਈਡ ਦਾ ਕੋਈ ਕਾਰਨ ਪਤਾ ਲੱਗਿਆ ਕਿ ਕਿਉਂ
ਜਦੋਂ
ਨਹੀਂ, ਇਹ ਤੱਕ
ਕੀਤਾ? ਤੇ ਕਿਵੇਂ ਪਤਾ ਚੱਲਿਆ ਕਿ
ਸੁਸਾਈਡ ਕੀਤੀ ਘਰ ਦੇ,
ਨਹੀਂ ਕੋਈ ਵੀ ਕੋਈ ਲੜਾਈ ਝਗੜਾ ਬਾਰੇ ਜਾਂ ਕੋਈ ਇਹੋ ਜਿਹਾ ਪਹਿਲਾਂ ਕੋਈ ਮਾਮਲਾ ਨਹੀਂ ਸੀ ਇਹੋ ਜਿਹਾ।
ਸੁਸਾਈਡ ਜਦੋਂ ਕੀਤੀ ਘਰ ਦੇ ਵਿੱਚ ਕੋਈ ਸੀਗਾ?
ਕੋਈ ਨੋਟ ਵਗੈਰਾ ਬਰਾਮਦ ਹੋਇਆ, ਸੁਸਾਈਡ ਨੋਟ ਕੁਝ?
ਨਹੀਂ, ਸੁਸਾਈਡ ਨੋਟ ਨਹੀਂ ਜੀ, ਕੋਈ ਕੱਟ ਨਹੀਂ।
ਕੋਈ ਸਰ ਬੋਡੀ ਤੇ ਕੱਟ ਵਗੈਰਾ ਹੋਵੇ, ਕੁਝ ਹੋਵੇ?
ਬਸ ਸਿਰਫ
ਸਰ, ਇਹ ਕਿਸ ਤਰ੍ਹਾਂ ਪਤਾ ਚੱਲਿਆ ਸੁਸਾਈਡ ਦਾ?
ਇਹਨਾਂ ਨੂੰ ਘਰ ਵਾਲਿਆਂ ਨੂੰ ਜਦੋਂ ਦੇਖਿਆ ਵੀ ਥੱਲੇ ਆਉਂਦੀ ਹੈ, ਉਹ ਆਈ ਨਹੀਂ ਸੀਗੀ ਥੱਲੇ। ਫਿਰ ਇਹਨਾਂ ਨੇ ਫੋਨ ਕੀਤਾ ਕਿਉਂਕਿ ਜੋ ਬਜ਼ੁਰਗ ਹੈ ਥੱਲੇ ਰਹਿ ਰਹੀ, ਉਹ ਵੀ ਉੱਪਰ ਚੜ੍ਹ ਨਹੀਂ ਸਕਦੇ।
ਜੀ।
ਫਿਰ ਪਤਾ ਲੜਕਾ ਇਹਨਾਂ ਦਾ ਆਇਆ ਤੇ ਉਹਨੇ ਦੇਖਿਆ ਆਣ ਕੇ ਫਿਰ
ਅਟੈਂਪਟ ਕੀਤਾ ਸੁਸਾਈਡ ਫਾਹਾ ਲਿਆ ਕਿਸੇ
ਨਹੀਂ, ਜਿਹੜੀ ਲੜਕੀ ਦੀ ਫੈਮਿਲੀ ਉਹ ਵੱਖਰੀ ਰਹਿੰਦੀ ਕਿ ਨਾਲ ਹੀ ਰਹਿੰਦੀ ਇਹਨਾਂ ਦੇ?
ਲੜਕੀ
ਜਿਹੜੀ ਲੜਕੀ ਦੀ ਫੈਮਿਲੀ ਹੈ ਜਿਹਨੇ ਸੁਸਾਈਡ ਕੀਤਾ ਹੈ, ਉਹ ਵੱਖਰੀ ਰਹਿੰਦੀ ਹੈ ਕਿ ਨਾਲ ਹੀ ਰਹਿੰਦੀ?
ਨਹੀਂ, ਫੈਮਿਲੀ ਉਹਦੀ ਹੈ ਹੀ ਨਹੀਂ ਇੱਥੇ, ਯੂਪੀ ਨੂੰ ਬਿਲੋਂਗ ਕਰਦੇ ਆ।
ਅੱਛਾ, ਤੇ ਇਹ ਫਿਰ ਤੁਸੀਂ ਕਹਿ ਰਹੇ ਹੋ ਨਾ ਵੀ ਘਰ ਪਰਿਵਾਰ ਵਾਲਿਆਂ ਨੇ ਦੇਖਿਆ, ਜਿਹੜੀ ਬਜ਼ੁਰਗ ਮਾਤਾ ਉਹ ਨਾ।
ਜਿਹੜੀ ਬਜ਼ੁਰਗ ਮਾਤਾ ਦੀ ਸੇਵਾ ਲਈ ਰਹਿੰਦੀ ਨਾ ਉੱਥੇ ਘਰ 'ਚ ਰਹਿ ਰਹੀ, ਉਹਨੂੰ ਪਤਾ ਲੱਗਾ ਵੀ ਉਹ ਥੱਲੇ ਕਿਉਂ ਨਹੀਂ ਆਈ, ਉਹ ਉੱਪਰ ਤੇ ਜਾ ਨਹੀਂ ਸਕਦੀ, ਬਜ਼ੁਰਗ ਹੀ ਨਾ।
ਹਾਂਜੀ।
ਉਹਨੂੰ ਫਿਰ ਆਪਣੇ ਲੜਕੇ ਨੂੰ ਫੋਨ ਕੀਤਾ, ਉਹ ਆਇਆ ਤੇ ਉਹਨੇ ਦੇਖਿਆ।
ਕਿਸ ਤਰ੍ਹਾਂ ਅਟੈਂਪਟ ਕੀਤਾ ਸੁਸਾਈਡ?
ਤੇ ਰਾਤ ਦਾ ਸੁਸਾਈਡ ਕੀਤਾ ਹੋਇਆ ਇਹਦੇ ਵੱਲੋਂ?
ਇਹ ਕਹਿੰਦੇ ਰਾਤ ਦੀ ਦਰਮਿਆਨੀ ਜੀ ਰਾਤ ਦਾ ਹੋਇਆ,
ਸਰ, ਸੁਸਾਈਡ ਕਿੱਦਾਂ ਅਟੈਂਪਟ ਕੀਤਾ ਹੈ?
ਗਲ 'ਚ ਫਾਹਾ ਪਾ ਕੇ ਉੱਪਰ ਬੰਨ੍ਹ ਕੇ ਉਹਨਾਂ ਲੜਕਿਆ।
ਹੁਣ ਕੀ ਕਾਰਵਾਈ ਕਰ ਰਹੇ ਕਿਸ ਵਿਭਾਗ ਦੀ?
ਬਸ ਜੋ ਵੀ ਕਾਰਵਾਈ ਬਿਆਨਾਂ ਦੇ ਮੁਤਾਬਕ ਕੀਤੀ ਜਾਊਗੀ, ਜੋ ਵੀ ਇਹ ਉਹਦੀ ਭੂਆ ਜਿਹਨਾਂ ਕੋਲ ਰਹਿੰਦੇ ਉਹਨਾਂ ਦੇ ਬਿਆਨਾਂ ਦੀ ਕਾਰਵਾਈ
ਕਿਹਨਾਂ ਦੇ ਬਿਆਨਾਂ ਤੇ ਕਰਨ ਲੱਗੇ?
ਠੀਕ।
ਜੋ ASI Satpal Singh.
ਕੀ ਨਾਮ ਹੈ ਸਰ ਆਪਣਾ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਰ, ਭੂਆ ਦਾ ਕੀ ਨਾਮ ਹੈ?